ਆ ਮੇਰਾ ਵੀਰਾ ਪੀਜ਼ੇ ਬਣਾਉਂਦਾ ਏ। ਦੇਖਿਆ ਪੰਜਾਬੀਆਂ ਦੀ ਬੱਲੇ ਬੱਲੇ। ਪੌੜੀਆਂ ਦੇ ਉੱਪਰ ਵੀ ਸਾਰੇ ਨੂਨ ਛਿੜਕਿਆ ਹੋਇਆ ਵਾ। ਆਪਣੀਆਂ ਬੇਬੇ ਹੁੰਦੀਆਂ ਇਦਾਂ। ਹਰ 5 ਸਾਲ ਤਾਂ ਆਪਾਂ ਨੂੰ ਔਖਾ ਲੱਗਦਾ ਹੀ ਲੱਗਦਾ ਏ। ਮੈਂ ਫੈਮਿਲੀ ਪੇਪਰਾਂ ਤੇ ਆਈ ਸੀ, ਮੈਨੂੰ ਔਖਾ ਲੱਗਿਆ ਸੀ।
Troppo stanco, troppo lavoro, mamma mia, Mamma mia, che
Mannaggia Cristo! Porco due!
ਚਾਰ ਭੈਣ ਭਰਾ ਵਾ, ਚਾਰੇ Italy ਦੇ ਵਿੱਚ ਵਾ। ਇਟਾਲੀਅਨ ਦੇਖ ਲਓ, ਇਦਾਂ ਮਿਲਦੇ ਆ। ਜੀ, ਤੈਨੂੰ Italy ਕਿਵੇਂ ਲੱਗਾ?
Italy ਬਹੁਤ ਵਧੀਆ ਹੈ।
ਹਾਂ, ਇਹ ਵਾਲਾ ਘਰ ਵੀ ਵਿਕਾਊ ਆ। ਇਸ ਕਰਕੇ ਬਹੁਤ ਲੋਕ ਇੱਥੋਂ ਘਰ ਛੱਡ ਕੇ ਹੋਰ ਜਗ੍ਹਾ ਚਲੇ ਗਏ। ਥੱਕ ਗਏ ਆ। ਕਿੰਨੇ ਘੰਟੇ ਲਾ ਕੇ ਆਏ ਆ?
16 mezze.
16, 16.5 ਘੰਟੇ ਲਾ ਕੇ ਆਏ।
16.5 ਘੰਟੇ। ਅਜੂ ਵੀ ਹੁਣ ਚੱਲਿਆ ਏ ਕੰਮ ਤੇ, ਥੱਕ ਗਿਆ ਕਹਿੰਦਾ ਮੈਂ।
Io troppo stanco, troppo lavoro, mamma mia, Mamma mia, che
Mannaggia Cristo! Porco
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੁਸੀਂ ਪਿਛਲੇ ਬਲੌਗਾਂ ਦੇ ਵਿੱਚ ਦੇਖੇ ਵੀ ਅਸੀਂ ਕੰਪੋਬਾਸੋ ਬਿਆਨੋ ਆਏ ਹੋਏ ਹਾਂ ਤੇ ਹੁਣ ਫੇਰ ਮੈਂ ਪੈਕਿੰਗ ਕਰਨੀ ਸ਼ੁਰੂ ਕੀਤੀ ਆ, ਕਿਉਂਕਿ ਅੱਜ ਅਸੀਂ ਚੱਲੇ ਆ। ਪਹਿਲਾਂ ਅਸੀਂ 2019 ਚ ਆਏ ਸੀਗੇ, 2019 ਤੋਂ ਬਾਅਦ ਹੁਣ ਆਏ ਹਾਂ ਅਸੀਂ। ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ ਤੇ ਜੇਕਰ ਸਾਡਾ ਬਲੌਗ ਵਧੀਆ ਲੱਗੂਗਾ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਟੈਚੀ ਆਪਣਾ ਹੋ ਗਿਆ ਪੈਕ। ਇੱਧਰਲੀ ਸਾਈਡ ਇੰਨਾ ਕੋਰਾ ਪੈਂਦਾ ਏ ਵੀ ਨੂਨ ਛਿੜਕਦੇ ਆ ਸਾਲੇ ਅਤੇ ਨੂਨ ਛਿੜਕਿਆ ਹੋਇਆ ਬੀਹੀ ਦੇ ਵਿੱਚ ਵੀ ਕੋਰੇ ਦੇ ਨਾਲ ਸਲਿੱਪ ਨਾ ਹੋਵੇ। ਇਹ ਨਹੀਂ ਠੰਡ ਦਾ ਪਤਾ ਲੱਗਦਾ, ਪਰ ਬਾਹਰ ਬਹੁਤ ਜ਼ਿਆਦਾ ਠੰਡ ਵਾ, ਕਿਉਂਕਿ ਇੱਧਰਲੀ ਸਾਈਡ ਨਾ ਕੋਰਾ ਪੈਂਦਾ ਹੈ ਕਾਫੀ। ਸਾਰੇ ਜਾਣੇ ਪਿਆਸੇ 'ਚ ਗਏ ਹੋਏ ਆ। ਪਿਆਸੇ 'ਚ ਧੁੱਪ ਨਿਕਲੀ ਹੋਈ ਆ, ਪਰ ਘਰਾਂ ਦੇ ਵਿੱਚ ਬਿਲਕੁਲ ਵੀ ਧੁੱਪ ਨਹੀਂ ਆਉਂਦੀ, ਸਾਰਾ ਦਿਨ ਹੀ ਛਾਂ ਰਹਿੰਦੀ ਆ। ਗਰਮੀਆਂ ਦੇ ਵਿੱਚ ਇੱਥੇ ਵਧੀਆ ਵਾ ਇਹ ਵਾਲੇ ਏਰੀਏ ਦੇ ਵਿੱਚ। ਜਿਵੇਂ ਆਪਣੇ ਸਾਈਡ ਤਾਂ ਗਰਮੀਆਂ ਦੇ ਵਿੱਚ ਬਹੁਤ ਗਰਮੀ ਹੁੰਦੀ ਆ, ਪਰ ਇੱਥੇ ਗਰਮੀਆਂ ਦੇ ਵਿੱਚ ਮੀਡੀਅਮ ਟੈਂਪਰੇਚਰ ਹੁੰਦਾ ਹੈ, ਜ਼ਿਆਦਾ ਗਰਮੀ ਨਹੀਂ ਹੁੰਦੀ। ਫਿਰ ਆਪਾਂ ਵੀ ਚੱਲਦੇ ਹਾਂ ਪਿਆਸੇ 'ਚ, ਘੁੰਮ ਕੇ ਆਉਂਦੇ ਹਾਂ। ਤੇ ਭਰਾ ਹੁਣੀ ਉੱਥੇ ਗਏ ਆ, ਛੋਟੇ ਭਰਾ ਨੂੰ ਅੱਜ ਛੁੱਟੀ ਸੀ, ਭਤੀਜੇ ਨੂੰ ਵੀ, ਤੇ ਨਾਲੇ ਉੱਥੇ ਥੋੜ੍ਹਾ ਜਿਹਾ ਟਾਈਮ ਧੁੱਪ ਸੇਕ ਕੇ ਆਉਂਦੇ ਹਾਂ। ਇੰਨੇ ਪੁਰਾਣੇ ਗੇਟ ਲੱਗੇ ਹੋਏ ਆ, ਦੇਖੋ ਇਹਦੇ, ਜਿਵੇਂ ਆਪਣੇ ਨਹੀਂ ਹਵੇਲੀਆਂ ਜਿਹੀਆਂ 'ਚ ਪੁਰਾਣੇ ਪੁਰਾਣੇ ਗੇਟ ਹੁੰਦੇ ਆ, ਉਵੇਂ ਹੀ ਲੱਗੇ ਹੋਏ ਆ। ਇੱਥੇ ਦੇਖ ਲਓ, ਬਿਲਕੁਲ ਛਾਂ ਵਾ ਤੇ ਇੱਥੋਂ 2 ਕੁ ਮਿੰਟ ਦੇ ਰਸਤੇ ਤੇ ਪੂਰੀ ਧੁੱਪ ਵਾ। ਸਾਰਿਆਂ ਦੇ ਘਰਾਂ ਦੇ ਵਿੱਚੋਂ ਇੱਦਾਂ ਧੂੰਆਂ ਨਿਕਲ ਰਿਹਾ ਵਾ, ਕਿਉਂਕਿ ਸਾਰਾ ਦਿਨ ਅੱਗ ਮਚਾਉਂਦੇ ਨੇ ਘਰਾਂ ਦੇ ਵਿੱਚ। ਬਾਕੀ ਇੱਥੇ ਘਰਾਂ ਦਾ ਰੇਟ ਬਹੁਤ ਘੱਟ ਵਾ। ਜਿੱਥੇ ਵੀ ਜਾਂਦੇ ਜ਼ਿਆਦਾਤਰ ਘਰ ਵਿਕਾਊ ਆ, ਕਿਉਂਕਿ ਸਹੂਲਤਾਂ ਥੋੜ੍ਹੀਆਂ ਜਿਹੀਆਂ ਘੱਟ ਕਰਕੇ। ਇਲਾਕਾ ਬਹੁਤ ਵਧੀਆ ਵਾ ਤੇ ਇਸ ਕਰਕੇ ਬਹੁਤ ਲੋਕ ਇੱਥੋਂ ਘਰ ਛੱਡ ਕੇ ਹੋਰ ਜਗ੍ਹਾ ਚਲੇ ਗਏ ਆ। ਖਾਲੀ ਘਰ ਜ਼ਿਆਦਾਤਰ ਪਏ ਜਿੰਨੇ ਵੀ ਮੈਂ ਦੇਖੇ ਆ, ਬਹੁਤ ਘੱਟ ਇਸ ਇਲਾਕੇ ਜਿਹਦੇ ਵਿੱਚ ਲੋਕ ਰਹਿੰਦੇ ਆ। ਆਹ ਵੀ ਇੱਕ ਘਰ ਲੱਗਿਆ ਹੋਇਆ, ਇਹ ਵੀ ਵਿਕਾਊ ਆ, ਕਾਫੀ ਵੱਡਾ ਘਰ ਵਾ।
ਇੱਥੋਂ ਤੋਂ ਸ਼ੁਰੂ ਹੋ ਜਾਂਦਾ, ਉੱਥੋਂ ਤੱਕ ਹੀ ਸਾਰਾ ਘਰ ਵਾ। ਇਹ ਵੀ ਸਾਰਾ ਵਿਕਾਊ, ਇਹ ਵਾਲਾ ਘਰ ਵੀ ਵਿਕਾਊ ਆ। ਇੰਨਾ ਫਰਕ ਵਾ ਆ ਇੱਕ ਪਹਾੜੀ ਦੇ ਕਰਕੇ। ਇੱਧਰ ਸਾਰੇ ਏਰੀਏ ਦੇ ਵਿੱਚ ਛਾਂ ਰਹਿੰਦੀ ਆ ਤੇ ਇੱਥੇ ਦੇਖ ਲਓ ਐਨ ਪੂਰੀ ਧੁੱਪ ਨਿਕਲੀ ਹੋਈ ਆ। ਤੁਹਾਨੂੰ ਉਹ ਜਗ੍ਹਾ ਵੀ ਦਿਖਾਉਂਦੇ ਜਿੱਥੇ ਧੁੱਪ ਸੇਕਣ ਜਾਂਦੇ ਆ। ਜੇ ਧੁੱਪ ਨਿਕਲੀ ਵੀ ਆ ਤਾਂ ਇਹਨਾਂ ਨੇ ਜੇ ਧੁੱਪ ਸੇਕਣੀ ਆ ਜਾਂ ਮੇਰੇ ਭਤੀਜੇ ਨੂੰ ਭਾਬੀ ਲੈ ਕੇ ਆਉਂਦੀ ਆ ਤਾਂ ਫਿਰ ਉਹ ਕਿੱਥੇ ਆਉਂਦੇ ਆ। ਹੁਣ ਆਪਾਂ ਉੱਥੇ ਚੱਲਦੇ ਆ। ਭਾਈ ਗ੍ਰਾਸੀਏ। ਆਹ ਵਾਲੇ ਪਿਆਸੇ ਦੇ ਵਿੱਚ ਲੋਕ ਧੁੱਪ ਸੇਕਣ ਆਉਂਦੇ, ਦੇਖੋ ਕਿੰਨੇ ਖੜੇ ਅੱਜ। ਆਹ ਦੇਖੋ ਨਿੱਕਾ ਜਿਹਾ ਡੌਗੀ ਵੀ ਧੁੱਪ ਸੇਕਣ ਆਇਆ ਵਾ। ਇੱਧਰਲੇ ਘਰਾਂ ਨੂੰ ਤਾਂ ਪੂਰੀ ਸਿੱਧੀ ਧੁੱਪ ਪੈਂਦੀ ਆ। ਦੇਖੋ, ਦੁਕਾਨ ਲੱਗੀ ਹੋਈ ਆ, ਪਟਾਕਿਆਂ ਦੀ ਵੀ ਲੱਗੀ ਆ। ਬੁਲਬੁਲੇ ਬੁਲਬੁਲੇ ਬੱਚਿਆਂ ਲਈ ਰੱਖੇ ਆ ਕਿਉਂਕਿ ਬੱਚੇ ਇੱਥੇ ਖੇਡਣ ਆਉਂਦੇ ਆ। ਇੱਧਰ ਵੀ ਨੂਨ ਛਿੜਕਿਆ ਹੋਇਆ ਦੇ ਸਾਲੇ। ਕਿੱਥੇ ਚਲੇ ਗਏ ਸੀ ਤੁਸੀਂ? ਤੁਸੀਂ ਤਾਂ ਧੁੱਪ ਸੇਕਣ ਆਏ ਸੀਗੇ। ਠੰਡ ਬਹੁਤ ਆ ਇੱਥੇ, ਧੁੱਪ ਆਉਂਦੀ ਇੱਥੇ, ਧੁੱਪ ਸੇਕ ਕੇ ਜਾਂਦੇ ਆ। ਦੇਖ
ਅਸੀਂ ਮਾਮੂ ਹੁਣ ਇੱਕ ਬਾਹਰ ਤੇ ਗਏ ਸੀ।
ਕੀ ਲੈ ਕੇ ਆਏ ਆ ਜੀ ਵੀ ਅੱਜ ਆਪਾਂ ਜਾਣਾ ਘਰੇ, ਖੁਸ਼ ਵਾ? ਲੈ ਦੇਖ ਲਓ, ਇਹ ਤਾਂ ਕਹਿੰਦਾ ਮੈਂ ਰਹਿਣਾ ਏ। ਇੱਧਰ ਆ ਗਿਆ ਅਕਸ਼ੇ। ਅਕਸ਼ੇ ਸਤਿ ਸ੍ਰੀ ਅਕਾਲ ਬੁਲਾ।
ਉੱਥੇ ਖੜਦੇ ਯਾਰ, ਉੱਥੇ ਬਾਹਲੀ ਧੁੱਪ ਆ।
ਚਲੋ ਜੀ, ਇੱਥੇ ਖੜ ਕੇ ਆਪਾਂ ਹੁਣ ਧੁੱਪ ਸੇਕਦੇ ਆ। ਹੁਣ ਸਾਰੇ ਜਾਣੇ ਇਕੱਠੇ ਹੋ ਕੇ ਇੱਥੇ ਖੜ ਗਏ ਧੁੱਪੇ। ਇਹ ਹੈ ਮੇਰਾ ਛੋਟਾ ਭਰਾ। ਅਸੀਂ ਚਾਰ ਭੈਣ ਭਰਾ ਵਾਂ, ਚਾਰੇ Italy ਦੇ ਵਿੱਚ ਵਾ। ਤੇ ਗਗਨ, ਤੈਨੂੰ ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਏ 6 ਸਾਲ।
ਇਹਨੂੰ 6 ਸਾਲ ਹੋ ਗਏ Italy ਦੇ ਵਿੱਚ ਆਏ ਨੂੰ। ਤੇ ਦੂਜਾ ਭਰਾ ਮੇਰਾ ਹਜੇ ਸੁੱਤਾ ਪਿਆ, ਉਹਨੂੰ ਹੋ ਗਏ 2.5 ਸਾਲ। ਉਹਦੇ ਪੇਪਰ ਨਹੀਂ ਬਣੇ ਹਜੇ, ਏਜੰਟ ਨੇ ਥੋੜਾ ਜਿਹਾ ਕਰ ਦਿੱਤਾ ਸੀ, ਉਹਦੇ ਨਾਲ ਠੱਗੀ ਕਰਤੀ ਸੀ। ਕਿੱਦਾਂ ਲੱਗਿਆ Italy ਤੈਨੂੰ?
Italy ਦਾ ਵਧੀਆ, ਪਰ ਪੰਜਾਬ ਵਰਗੀ ਮੌਜ ਨਹੀਂ।
ਇਹ ਪੰਜਾਬ ਨੂੰ ਹੀ ਜ਼ਿਆਦਾ ਪਸੰਦ ਕਰਦਾ, ਸਾਰੇ ਪਸੰਦ ਕਰਦੇ, ਪਰ ਇਹ ਥੋੜਾ ਦਿਲ ਘੱਟ ਹੀ ਲਾਉਂਦਾ ਏ।
ਅੱਛਾ।
ਇਹਦਾ ਦਿਲ ਪਿੱਛੇ ਹੀ ਆ ਜੇ।
ਉਹ ਇੱਥੇ ਨਹੀਂ।
ਸਹੂਲਤਾਂ ਹੈਗੀਆਂ ਇੱਥੇ, ਪਰ ਆਪਣੇ ਪੰਜਾਬ ਵਰਗੀ ਰੀਸ ਨਹੀਂ। ਛੋਟੀ ਭੈਣ ਵੀ ਮੇਰੀ ਇੱਥੇ ਆ। ਮੈਂ ਇਹਨਾਂ ਸਾਰਿਆਂ ਤੋਂ ਵੱਡੀ ਆ, ਸਾਰੇ ਜਣੇ ਮੇਰੇ ਤੋਂ ਛੋਟੇ ਆ। ਚਾਰੇ ਭੈਣ ਭਰਾ ਸੀ Italy ਦੇ ਵਿੱਚ ਆ। ਆਹ ਸਾਡਾ ਬੀਂਬੋ ਸੁੱਤਾ ਪਿਆ ਏ। ਜੂ ਵੀ ਬੈਠਾ ਵਾ ਆਪਦੇ ਵੀਰੇ ਦੇ ਨਾਲ।
ਕਿਆਂ ਬਾਰੇ ਪੁੱਛੀ ਜਾਂਦਾ ਇਹ ਤਾਂ।
ਅਕਸ਼ੇ, ਤੈਨੂੰ Italy ਕਿਵੇਂ ਲੱਗਾ?
Italy ਬਹੁਤ ਵਧੀਆ ਏ।
ਹਾਂ ਹਾਂ, ਤੇ ਪੰਜਾਬ ਇਦੋਂ ਜ਼ਿਆਦਾ ਵਧੀਆ ਹੈ ਨਾ?
ਹਾਂਜੀ। ਪੰਜਾਬ ਵਰਗੇ ਤਾਂ ਨਜ਼ਾਰੇ ਨਹੀਂ ਹੈਗੇ।
ਹਾਂ, ਹੁਣ ਦਿਲ ਲੱਗ ਗਿਆ ਨਾ?
ਦਿਲ ਪੂਰਾ ਲੱਗਿਆ ਵਾ, ਬਸ ਕੰਮ ਚੱਲੀ ਜਾਂਦਾ, ਦਿਲ ਲੱਗਿਆ ਵਾ।
ਪੂਰਾ ਲੱਗਿਆ? ਹਾਂ, ਜੇ ਕੰਮ ਚੱਲਦਾ ਫੇਰ ਦਿਲ ਲੱਗਦਾ। ਪੇਪਰ ਬਣ ਗਏ ਹਨਾ ਤੇਰੇ?
ਪੇਪਰ ਬਣ।
ਕਿੰਨੇ ਸਾਲ ਹੋ ਗਏ ਤੈਨੂੰ Italy ਚ ਆਏ ਨੂੰ ਅਕਸ਼ੇ?
ਮੈਨੂੰ 1.5 ਸਾਲ ਤੋਂ ਉੱਪਰ ਹੋ
ਹਾਂ, 1.5 ਸਾਲ ਤੈਨੂੰ ਉੱਪਰ ਹੋ ਗਿਆ।
ਆਇਆ ਮੈਂ ਇੱਥੇ ਹੀ ਆ ਕੰਮ ਤੇ।
ਹਾਂ, ਜਦੋਂ ਦਾ ਅਕਸ਼ੇ ਆਇਆ ਨਾ ਇੱਥੇ ਕੰਪੋ ਬਾਸੋ ਬਿਆਨੋ ਚ ਹੀ ਕੰਮ ਕਰਦਾ ਏ।
ਮੈਂ 15 ਕੁ ਦਿਨ ਵਿਹਲਾ ਸੀਗਾ ਪਹਿਲੇ।
ਹਾਂ, 15 ਦਿਨ ਹੀ ਵਿਹਲਾ ਰਿਹਾ ਨਾ।
ਉਦੋਂ ਤੋਂ ਬਾਅਦ ਲਗਾਤਾਰ ਕੰਮ ਕਰਦਾ। ਬਹੁਤ ਹਾਰਡ ਕੰਮ ਕਰਦੇ ਆ ਤਿੰਨ ਜਣੇ। ਕਿੰਨੇ ਘੰਟੇ ਲਾਉਂਦੇ?
16-17 ਘੰਟੇ ਲੱਗ ਰਾਤ ਨੂੰ 11 ਵਜੇ ਜਾ ਕੇ ਦੂਜੇ ਦਿਨ ਸ਼ਾਮ ਨੂੰ 4।
16-17 ਘੰਟੇ ਲੱਗਦੇ ਆ। ਜਿਨ੍ਹਾਂ ਨੂੰ ਲੱਗਦਾ ਨਾ ਵੀ ਫਲਾਨਿਆਂ ਦਾ ਮੁੰਡਾ ਬਾਹਰ ਗਿਆ, ਲੱਖਾਂ ਰੁਪਈਏ ਕਮਾਉਂਦੇ ਆ, ਐਦਾਂ ਕਮਾਈ ਹੁੰਦੀ ਹੈ ਦੇਖ ਲਓ। ਇੰਨੇ ਇੰਨੇ ਘੰਟੇ ਕੰਮ ਕਰਦੇ ਆ ਬੱਚੇ ਇੱਥੇ ਆ ਕੇ।
16-17 ਘੰਟੇ ਲੱਗ।
ਹਾਂ, ਤੇ ਜਮਾ ਸੁੱਕ ਗਿਆ ਸੀਗਾ ਇਹ, ਹੁਣ ਥੋੜਾ ਜਿਹਾ ਠੀਕ ਹੋਇਆ ਹਨਾ ਅਕਸ਼ੇ?
ਫੇਰ ਤਾਂ ਜਮਾਂ ਹੀ ਹੁਣ ਮਾੜਾ ਜਿਹਾ ਹੁਣ ਖਾਣ ਖੂਨ ਨੂੰ ਵੀ, ਉੱਥੇ ਖਾਣ ਨੂੰ ਰੈਸਟ ਵੀ ਨਹੀਂ ਦਿੰਦੇ ਹੈਗੇ ਕੰਮ।
ਕੰਟੀਨਿਊ ਦੇ ਲੋ 16 ਘੰਟੇ ਖੜੇ ਰਹਿੰਦੇ, ਬਿਲਕੁਲ ਇਹਨਾਂ ਨੂੰ ਰੈਸਟ ਨਹੀਂ ਹੈਗੀ, ਖੜ ਕੇ ਖਾਂਦੇ ਪੀਂਦੇ ਆ ਉੱਥੇ।
ਤੁਰੇ ਫਿਰਦਿਆਂ ਨਹੀਂ ਖਾਣਾ ਪੀਣਾ।
ਪਰਦੇਸ ਮਿਹਨਤ ਮੰਗਦਾ, ਮਿਹਨਤ ਦੇ ਨਾਲ ਹੀ ਆ। ਤੇ ਹੁਣ 1.5 ਸਾਲ ਹੋਇਆ ਤੈਨੂੰ ਹਨਾ, ਤੇ 10 ਕੁ ਸਾਲਾਂ ਨੂੰ ਅਕਸ਼ੇ ਦੇਖਿਓ ਤੁਸੀਂ।
ਸਹੀ ਗੱਲ।
ਪਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਤਰੱਕੀਆਂ ਦੇਵੇ ਤੇ ਸਾਡੇ ਜੂਵੀ ਨੂੰ ਵੀ ਹੈ ਨਾ। ਜੂਵੀ ਇਹਨੇ ਵੀ ਅਕਸ਼ੇ ਵੀਰੇ ਨਾਲ ਜੌਬ ਕਰਨੀ ਹੈ ਇੱਥੇ।
ਨਹੀਂ ਨਹੀਂ, ਇੱਥੇ ਨਹੀਂ ਕਰਨੀ, ਕੰਮ ਵਾਲਾ ਆਣਾ।
ਅੱਛਾ ਠੀਕ ਆ, ਇਹਨੂੰ ਤਾਂ ਤੇ ਬੋਲੀ ਆਉਂਦੀ ਆ। ਅਕਸ਼ੇ, ਤੈਨੂੰ ਬੋਲੀ ਕਿੰਨੀ ਕੁ ਆਉਣ ਲੱਗ ਗਈ?
ਥੋੜੀ ਥੋੜੀ ਆਉਣ ਲੱਗ।
ਥੋੜੀ ਥੋੜੀ ਆਉਣ ਲੱਗ ਗਈ।
ਵੀ ਕੰਮ ਸਾਰਾ, ਕੰਮ ਦਾ ਤਾਂ ਸਾਰਾ ਸਮਝ ਲੈਂਦੇ।
ਹਾਂ, ਕੰਮ ਤੇ ਸਾਰਾ ਸਮਝ ਲੈਂਦੇ ਆ।
ਉਦਾਂ ਜਿਵੇਂ ਐ ਬਾਹਰ ਇਹ ਬੋਲਦੇ ਆ, ਕਈ ਵਾਰੀ ਨਹੀਂ ਵੀ ਪਤਾ ਲੱਗਦਾ।
ਬਾਹਰ ਨਹੀਂ ਸਾਲ ਡੇਢ ਸਾਲ ਚ ਨਹੀਂ ਨਾ ਪਤਾ ਲੱਗਦਾ। ਬਹੁਤ ਸੋਹਣੇ ਵਿਚਾਰ ਦਿੱਤੇ ਮੁੰਡੇ ਨੇ। ਗ੍ਰਾਸੀਏ, ਪ੍ਰੈਗੋ ਕਹਿ, ਪ੍ਰੈਗੋ। ਇਹਦਾ ਨੇਚਰ ਵੀ ਬਹੁਤ ਨਾਈਸ ਆ, ਵੱਧਵੀਂ ਘਟਵੀਂ ਕਿਸੇ ਨੂੰ ਨਹੀਂ ਗੱਲਬਾਤ ਕਹਿੰਦਾ। ਸਾਰੀ ਫੈਮਿਲੀ ਵਧੀਆ ਇਹਨਾਂ ਦੀ। ਅਮਨ ਇਹਦੀ ਸਿਸਟਰ ਵਾ, ਅਮਨ ਨੂੰ ਤਾਂ ਸਾਰੇ ਜਾਣਦੇ ਹੀ ਆ। ਪਹਿਲਾਂ ਤਾਂ ਕਹਿ ਸਕਦੇ ਆ 4-5 ਸਾਲ ਤਾਂ ਆਪਾਂ ਨੂੰ ਔਖਾ ਲੱਗਦਾ ਹੀ ਲੱਗਦਾ ਏ। ਮੈਂ ਫੈਮਿਲੀ ਪੇਪਰਾਂ ਤੇ ਆਈ ਸੀ, ਮੈਨੂੰ ਔਖਾ ਲੱਗਿਆ ਸੀ, ਨਾਲੇ ਮੈਂ ਕੰਮ ਨਹੀਂ ਕੀਤਾ ਸੀ। ਕੰਮ ਕਰਨ ਵਾਲੇ ਨੂੰ ਤਾਂ ਥੋੜ੍ਹਾ ਜਿਹਾ ਲੱਗਦਾ ਹੀ ਆ। ਸਾਰੇ ਕਹਿੰਦੇ ਪੰਜਾਬ ਵਰਗੀ ਤਾਂ ਰੀਸ ਨਹੀਂ, ਪੰਜਾਬ ਤਾਂ ਆਪਣਾ ਨੰਬਰ 1 ਤੇ ਆ। ਮੇਰੇ ਤਾਂ ਭਰਾ ਹਜੇ ਹੁਣੇ ਆਏ ਨੇ ਤਾਂ ਹੁਣ ਵੀ ਲੱਗਿਆ ਰਹਿੰਦਾ ਮੈਂ ਕਦੋਂ ਚਲਿਆ ਜਾਵਾਂ ਫੇਰ ਛੁੱਟੀ। ਅਗਲੇ ਸਾਲ ਜਾਵਾਂਗੇ ਭਤੀਜੇ ਨੂੰ ਲੈ ਕੇ, ਮੇਰੇ ਭਰਾ ਦੇ ਪੇਪਰ ਬਣ ਜਾਣ। ਉਹਦੀ ਸਾਨੂੰ ਥੋੜ੍ਹੀ ਜਿਹੀ ਟੈਨਸ਼ਨ ਰਹਿੰਦੀ ਆ, ਫੈਮਿਲੀ ਪਿੱਛੇ ਆ ਨਾ ਇੰਡੀਆ, ਵੀ ਉਹਦੇ ਪੇਪਰ ਬਣ ਜਾਣ। ਪਰ ਉਹ ਇੰਨਾ ਨਹੀਂ, ਜਿਵੇਂ ਕਈ ਲੋਕ ਬਹੁਤ ਟੈਨਸ਼ਨ ਲੈ ਜਾਂਦੇ, ਉਹ ਇੱਦਾਂ ਟੈਨਸ਼ਨ ਬਾਹਲੀ ਨਹੀਂ ਲੈਂਦਾ। ਵਾਹਿਗੁਰੂ 'ਤੇ ਸਭ ਕੁਛ ਛੱਡਿਆ ਹੋਇਆ, ਕਹਿ ਦਿੰਦਾ ਜਦੋਂ ਕਿਸਮਤ 'ਚ ਹੋਇਆ ਵੀ ਭੈਣੇ ਉਦੋਂ ਹੀ ਸਭ ਕੁਛ ਹੋਣਾ ਏ, ਵੀ ਟੈਨਸ਼ਨ ਲੈਣ ਨਾਲ ਕੀ ਹੋ ਜੂ। ਪਰ ਜਿੱਥੇ ਉਹ ਕੰਮ ਕਰਦਾ ਏ, ਉਹ ਮਾਲਕ ਬਹੁਤ ਚੰਗਾ ਏ। ਉਹਨੇ ਉੱਥੋਂ ਦਾ ਜਿਹੜਾ ਮਾਲਕ ਸੀਗਾ ਨਾਪੋਲੀ ਵਾਲਾ, ਉਹਦੇ ਸਾਰੇ ਪੇਪਰ ਕਟਵਾ ਕੇ ਇੱਧਰ ਕੰਮ ਕਰਵਾਉਣ ਲੱਗਾ ਵਾ। ਬਹੁਤ ਸਾਰੇ ਭੈਣ ਭਰਾਵਾਂ ਦੇ ਪੇਪਰ ਨਹੀਂ ਬਣੇ, ਜਦੋਂ ਉਹਦੇ ਪੇਪਰ ਬਣ ਗਏ ਆਪਾਂ ਉਹਨਾਂ ਨੂੰ ਇਸ ਚੀਜ਼ ਬਾਰੇ ਵੀ ਦੱਸਾਂਗੇ ਵੀ ਇੱਦਾਂ ਵੀ ਪੇਪਰ ਬਣ ਜਾਂਦੇ ਆ। ਵਾਹਿਗੁਰੂ ਕਰਕੇ ਬਸ ਉਹਨਾਂ ਦੇ ਪੇਪਰ ਬਣ ਜਾਣ।
ਮੈਨੂੰ ਘੁਮਾ ਕੇ ਲਿਆਵਾਂ।
ਇਟਾਲੀਅਨ ਦੇਖ ਲਓ ਇੱਦਾਂ ਮਿਲਦੇ ਆ।
ਮਮਾ।
ਇਟਾਲੀਅਨ ਦੇ ਨਾਲ ਇੱਦਾਂ ਜਦੋਂ ਆਪਾਂ ਰਹਿੰਦੇ ਆ ਨਾ, ਕੰਮ ਕਰਦੇ ਆ, ਬੰਦੇ 'ਚ ਕੌਨਫੀਡੈਂਸ ਆ ਜਾਂਦਾ ਏ। ਹੁਣ ਇਟਾਲੀਅਨ ਦੇ ਨਾਲ ਗੱਲਬਾਤ ਵਧੀਆ ਕਰ ਲੈਂਦੇ ਆ। ਆਹੋ, ਜੁਬੀ ਕਹਿੰਦਾ ਮੈਂ ਸਕਰਾਜ ਨੂੰ ਘੁਮਾ ਕੇ ਲਿਆਉਣਾ, ਘੁਮਾ ਲਿਆ।
ਘੁਮਾ ਕੇ ਲਿਆਵਾਂ।
ਦੇਖੋ ਇੱਧਰ ਬੇਬਿਆਂ ਦੀ ਟੌਰ, ਇਟਾਲੀਅਨ ਦੀਆਂ ਮਾਤਾ ਦੇਖੋ Italy ਦੀਆਂ। ਲੋ ਕਿਵੇਂ ਐਨਕਾਂ ਲਾਈਆਂ ਅਕਸ਼ੇ, ਆਪਣੀਆਂ ਬੇਬੇ ਹੁੰਦੀਆਂ ਇਦਾਂ।
ਆਪਣੇ।
ਬਹੁਤ ਹਿੰਮਤੀ ਆ। ਭਾਬੀ ਕੇ ਘਰਾਂ ਦੇ ਕੋਲੇ ਬਿਲਕੁਲ ਬਜ਼ੁਰਗ ਬੁੜੀ ਰਹਿੰਦੀ ਆ ਕੱਲੀ। ਇੱਧਰ ਦੇਖ ਲਓ ਦੋਨੇ ਬਜ਼ੁਰਗ ਜੋੜਾ। ਇਹ ਨਾ ਬਹੁਤ ਐਕਟਿਵ ਨੇ, ਘੁੰਮਦੇ ਫਿਰਦੇ ਰਹਿੰਦੇ ਆ। ਧੁੱਪ ਤਾਂ ਚਲੀ ਗਈ ਹੁਣ, ਉਹ ਉੱਥੇ ਆ ਉਹਨਾਂ ਦੇ ਕੋਠੇ ਤੇ ਨਾ ਚੱਲੀਏ ਹੈਂ। ਜਿਵੇਂ ਇੰਡੀਆ ਆਪਾਂ ਗਵਾਂਢੀਆਂ ਦੇ ਕੋਠੇ ਤੇ ਵੀ ਧੁੱਪ ਸੇਕ ਲੈਂਦੇ ਹਨਾ। ਹੁਣ ਉਧਰੋਂ ਧੁੱਪ ਚਲੀ ਗਈ, ਸਾਰੇ ਜਾਣੇ ਹੁਣ ਇੱਧਰ ਆ ਗਏ।
ਯਾਰ ਧੁੱਪ ਨੂੰ ਮੈਂ ਇੱਥੋਂ
ਉਧਰ ਦੇਖੋ ਸਾਰੇ ਉੱਥੇ ਆ ਕੇ ਕਰ। ਸੁਖਰਾਜ ਦੇ ਹੁਣ ਖਾਣੇ ਦਾ ਟਾਈਮ ਹੋ ਗਿਆ। ਇੰਨੀ ਠੰਡ ਦੇ ਵਿੱਚ ਬੱਚਿਆਂ ਨੂੰ ਕਿੰਨਾ ਔਖਾ ਏ, ਕਿਵੇਂ ਵਿਚਾਰਾ ਰਹਿੰਦਾ ਹੋਊਗਾ ਠੰਡ ਦੇ ਵਿੱਚ। ਪਰ ਬੰਦਾ ਜਿੱਦਾਂ ਰਹਿਣ ਲੱਗ ਜਾਂਦਾ ਉਦਾਂ ਦਾ ਹੀ ਹੋ ਜਾਂਦਾ ਏ। ਹੁਣ ਇਹ ਇੱਥੋਂ ਦਾ ਹੀ ਜੰਪਲ ਕਰਕੇ ਉਦਾਂ ਦੀ ਹੈਬਿਟ ਬਣ ਗਈ। ਮੇਰੇ ਬੱਚਿਆਂ ਨੂੰ ਤਾਂ ਰੋਮਾ ਸਾਈਡ ਤੁਹਾਨੂੰ ਪਤਾ ਨਾਰਮਲ ਟੈਂਪਰੇਚਰ ਇੰਨਾ ਜ਼ਿਆਦਾ ਨਹੀਂ ਹੈਗਾ। ਲੈ ਤੁਸੀਂ ਕਿੱਧਰ ਚਲੇ ਗਏ? ਠੰਡ ਸੀਗੀ। ਠੰਡ ਆ ਨਿੱਘ। ਅਸੀਂ ਜ਼ਿਆਦਾ ਠੰਡ ਮੰਨਦੇ ਹਾਂ। ਸਾਡੇ ਉੱਧਰ ਘੱਟ ਠੰਡ ਕਰਕੇ ਨਾ ਜਦੋਂ ਅਸੀਂ ਵੱਧ ਠੰਡ ਵਾਲੇ ਇਲਾਕੇ 'ਚ ਜਾਂਦੇ ਜ਼ਿਆਦਾ ਲੱਗਦੀ ਆ। ਮੇਰੇ ਬੱਚੇ ਤਾਂ ਉੱਦਾਂ ਹੀ ਬਿਮਾਰ ਹੋ ਜਾਂਦੇ ਦੋਨੇ ਜਾਣੇ, ਬਹੁਤ ਛੇਤੀ ਬਿਮਾਰ ਹੁੰਦੇ ਆ। ਹੁਣ ਆਪਾਂ ਇਹਨੂੰ ਘਰੇ ਲਿਜਾ ਕੇ ਪਹਿਲਾਂ ਖਾਣਾ ਖਵਾਉਂਦੇ ਆ। ਪੌੜੀਆਂ ਦੇ ਉੱਪਰ ਵੀ ਸਾਰੇ ਨੂਨ ਛਿੜਕਿਆ ਹੋਇਆ ਵਾ ਮੋਟਾ ਮੋਟਾ। ਇੰਨੇ ਕੁ ਨਾਲ ਫਰਕ ਪੈ ਜਾਂਦਾ, ਇੰਨੇ ਕੁ ਨੂਨ ਨਾਲ ਹਨਾ। ਥੋੜ੍ਹਾ ਥੋੜ੍ਹਾ ਛਿੜਕਿਆ ਸਾਰੇ ਪਾਸੇ। ਗੌਰਮੈਂਟ ਵੱਲੋਂ ਹੀ ਸਾਰੀਆਂ ਪੌੜੀਆਂ ਦੀ ਸਫਾਈ ਹੁੰਦੀ ਆ। ਘਾਹ ਘੂਹ ਜਦੋਂ ਵੀ ਹੋ ਜਾਂਦਾ ਨਾ, ਜਿਹੜੀ ਇੱਧਰਲੀ ਗੌਰਮੈਂਟ ਵਾ ਫਿਰ ਸਾਰੇ ਇੱਥੇ ਸਫਾਈ ਕਰਦੇ ਆ। ਦੇਖੋ ਉੱਥੋਂ ਤੱਕ ਸਾਰੇ ਨੂਣ ਨੂਣ। ਸਾਹ ਚੜ੍ਹ ਗਿਆ? ਸਾਹ ਤਾਂ ਸੱਚੀ ਬਾਹਲਾ ਚੜ੍ਹਦਾ ਏ, ਚੜ੍ਹਾਈ ਉਤਰਾਈ ਬਾਹਲੀ ਆ। ਹੁਣ ਅਸੀਂ ਆ ਗਏ ਹਾਂ ਘਰੇ ਵਾਪਸ। ਆ ਕੇ ਥੋੜ੍ਹੇ ਟਾਈਮ ਲਈ ਇਲੈਕਟ੍ਰੋਨਿਕ ਹੀਟਰ ਲਾਏ। ਇੱਧਰ ਜੈਸਮੀਨ ਵੀ ਬਹਿ ਗਈ। ਤੁਸੀਂ ਮੇਰੇ ਭਤੀਜੇ ਦੇ ਵਾਲ ਦੇਖੋ ਕਿੰਨੇ ਸੋਹਣੇ ਆ, ਬਹੁਤ ਵੱਡੇ ਵੱਡੇ ਵਾਲ ਇਹਦੇ। ਓਏ ਗਿੱਚੀ 'ਚ ਵੀ ਤੁਹਾਨੂੰ ਮੈਂ ਦਿਖਾਉਣੀ ਆ, ਦੇਖੋ ਕਿੱਡੇ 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 ਵੱਡੇ ਵਾਲ ਰੱਖੇ ਹੋਏ ਨੇ ਸੁਖਰਾਜ ਨੇ, ਹੈ ਨਾ। ਹੁਣ ਆਪਾਂ ਬਿਆਨਾਂ ਨੂੰ ਕਰਦੇ ਹਾਂ ਬਾਏ ਬਾਏ। ਬੈਗ ਹੋ ਗਏ ਆਪਣੇ ਪੈਕ। ਲਿਆਂਦੇ ਅਸੀਂ ਦੋ ਟੈਚੀ ਸੀ, ਤਿੰਨ ਟੈਚੀ ਹੋ ਗਏ ਹੁਣ ਆਪਣੇ। ਇੱਕ ਬੈਗ ਆ ਨਾਲ ਕਿੱਟ। ਤੁਹਾਨੂੰ ਪਤਾ ਜਦੋਂ ਪੇਕੇ ਆਈਏ ਇੱਕ ਅੱਧਾ ਬੈਗ ਤਾਂ ਵੱਧ ਹੀ ਜਾਂਦਾ ਏ। ਬਾਏ ਸੁਖਰਾਜ, ਬਾਏ ਬਾਏ। ਚੱਲ ਜੈਸਮੀਨ ਲੈ ਫੜੀ। ਬਾਲਾਂ ਬੱਚੇ ਸੋਹਣੇ ਆਵੇ ਲੱਗਦਾ। ਓਕੇ ਬਾਏ ਬੁੱਗੀ, ਬਾਏ ਨੰਨੂ, ਬਾਏ ਬਾਏ। ਪਤਾ ਛੱਡਣ ਚੱਲੇ ਸਾਰੇ ਜਾਣੇ। ਲੈ ਸੁਖਰਾਜ। ਨਹੀਂ ਨਹੀਂ ਦੀਦੀ, ਭਾਰੀ ਬਹੁਤ ਹੋ ਗਏ ਬੈਗ। ਚਲੋ
ਉਹ ਧੋ ਕੇ ਗਈ ਆ ਬਿੱਲੀਆਂ ਦੇ ਖਾਣਾ, ਇੱਥੇ ਨਹੀਂ ਪਾਉਂਦੀ ਹੁੰਦੀ ਉਹ।
ਆ ਜਗ੍ਹਾ ਧੋ ਕੇ ਗਈ ਆ ਬਿੱਲੀਆਂ ਦੇ ਖਾਣੇ ਵਾਸਤੇ। ਚਾਓ ਚਾਓ ਚਾਓ। ਚਲੋ ਬਹੁਤ ਦਿਨ ਇੰਜੋਏ ਕਰ ਲਿਆ। ਜਿੱਥੇ ਬਿੱਲੀਆਂ ਦਾ ਖਾਣਾ ਪਾਉਂਦੇ ਉਹਨੂੰ ਵੀ ਧੋਂਦੇ ਆ ਇਹ ਲੋਕ।
ਵੱਡਾ ਭਰਾ ਵੀ ਆ ਗਿਆ, ਵੱਡਾ ਨਹੀਂ ਮੇਰੇ ਤੋਂ ਛੋਟਾ ਏ। ਇਹ ਵਿਚਾਰਾ ਅੱਜ ਕੰਮ ਤੋਂ ਆਇਆ ਸੀ।
ਹਾਈਟ ਚ ਕੱਦ ਚ ਵੱਡਾ ਮੈਂ।
ਕੱਦ 'ਚ ਵੱਡਾ ਏ ਕਹਿੰਦਾ ਮੈਂ। ਸੱਚੀ ਗੱਲ ਆ, ਕੈਮਰਾ ਨੇੜੇ ਆ ਕੇ ਵਿੱਚ ਆਇਆ ਤੂੰ। ਸਾਰੇ ਸਾਨੂੰ ਛੱਡਣ ਚੱਲੇ ਆ, ਮੈਂ ਟੈਚੀ ਰੁੜਦੇ ਆ ਸਾਰੇ। ਅਸੀਂ ਅੱਜ ਰੋਮਾ ਨਹੀਂ ਚੱਲੇ, ਮੇਰੇ ਤਾਇਆ ਜੀ ਦਾ ਬੇਟਾ ਵੀ ਨੇੜੇ ਹੀ ਰਹਿੰਦਾ ਏ, ਯਾਨੀ ਕਿ ਇੱਥੋਂ 40 ਕੁ ਮਿੰਟ ਦਾ ਰਸਤਾ ਵਾ। ਆਪਾਂ ਹੁਣ ਬੱਸ ਲੈਣੀ ਆ, ਉਹਨਾਂ ਨੂੰ ਵੀ ਮਿਲ ਕੇ ਚੱਲਾਂਗੇ। ਉੱਦਾਂ ਸਾਨੂੰ ਮਿਲ ਗਏ ਸੀਗੇ, ਪਰ ਅਸੀਂ ਕਿਹਾ ਜਿੱਥੇ ਰਹਿੰਦੇ ਅਸੀਂ ਉੱਥੇ ਘੁੰਮ ਕੇ ਆਉਂਦੇ ਆ। ਤੇ ਹੁਣ ਸਾਡੀ ਬੱਸ ਆਉਣ ਵਾਲੀ ਆ 4 ਵਜੇ, ਫਿਰ ਉੱਥੇ ਪਹੁੰਚ ਕੇ ਮਿਲਦੇ ਆਪਾਂ ਤੁਹਾਨੂੰ। ਆ ਹੈਗਾ ਇੱਥੋਂ ਦਾ ਰੇਲਵੇ ਸਟੇਸ਼ਨ, ਪਰ 2019 ਦੇ ਵਿੱਚ ਅਸੀਂ ਆਏ ਸੀ, ਉਦੋਂ ਚੱਲਦਾ ਸੀ, ਹੁਣ ਉਦੋਂ ਦਾ ਹੀ ਬੰਦ ਪਿਆ ਵਾ ਸਾਰਾ ਇਹ। Italy ਦੇ ਜਿਹੜੇ ਕੰਮ ਕਰਨ ਵਾਲੇ ਲੇਬਰ ਬਹੁਤ ਸਲੋ ਕੰਮ ਕਰਦੀ ਆ। 2019 ਦੀ ਬੰਦ ਹੋਈ ਆ ਜਿਹੜੀ ਰੇਲਵੇ ਦੀ ਲੀਹ ਸੀ, ਹਜੇ ਤੱਕ ਨਹੀਂ ਚੱਲੀ ਹੈਗੀ, ਇੰਨੇ ਸਾਲ ਹੋ ਗਏ। ਇਸ ਕਰਕੇ ਔਖਾ ਬਹੁਤ ਆ, ਬੱਸ ਲੈਣੀ ਪੈਂਦੀ ਹੈ, ਨਹੀਂ ਅੱਗੇ ਟ੍ਰੇਨ 'ਤੇ ਹੀ ਚਲੇ ਜਾਂਦੇ ਸੀ ਰੋਮਾ ਅਸੀਂ। ਲੈ ਦੇਖ ਲਓ, ਆ ਵੀ ਆ ਮਾਤਾ ਬੁੱਸ, ਬੱਸ ਨੂੰ ਬੁੱਸ ਕਹਿੰਦੇ ਆ।
ਕਮਲੇ ਹੋ ਗਏ।
ਇਹ ਹੈਗਾ ਬੱਸ ਦਾ ਸਟਾਪ ਜਿੱਥੇ ਆਪਾਂ ਵੇਟ ਕਰਦੇ ਆ।
ਵੇਖ ਇਹਨਾਂ ਜੰਗਾਲ ਲੱਗ ਜਾਣਾ, ਕੋਟ ਸਾਰਾ ਲੱਗੀ।
ਹੁਣ ਤਾਂ ਕਾਫੀ ਜਾਣੇ ਆ ਗਏ। ਚਲੋ ਵੀ ਬੱਸ ਆ ਗਈ ਆਪਣੀ। ਛੇਤੀ ਛੇਤੀ ਬੈਗ ਰੱਖ ਦੇ, ਕਈ ਵਾਰ ਸੀਟ ਨਹੀਂ ਮਿਲਦੀ।
ਉਹ ਤਾਂ ਖਾਲੀ ਆ ਜੈਸਮੀਨ ਕਿੱਥੇ ਆ?
ਚਲੋ ਖਾਲੀ ਹੋਈ ਆ ਸਾਰੀ, ਆ ਜਾਣੇ ਪੂਰੇ।
ਲੈ ਬੈਗ ਫੜਾ ਦੇ। ਟੈਚੀ ਇੱਕ ਥਾਂ ਤੇ ਰੱਖ ਲੈਣੀ।
Okay bye bye.
ਚੰਗਾ ਬਈ।
Okay bye bye, miss you.
ਚੱਲ ਪਹੁੰਚ ਕੇ Phone ਚੰਗਾ।
Okay ਚੱਲ ਵੀ ਬੈਠ ਜਾ।
ਚੱਲ ਜੈਸਮੀਨ, ਚੱਲ ਪਹੁੰਚ।
ਚੱਲ Okay bye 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 bye, miss you.
ਚੰਗਾ ਜੋ ਵੀ।
ਚਲੋ ਚਲੋ।
ਚੰਗਾ ਪੁੱਤ, ਬਾਏ।
ਸਾਰੇ ਚਿੱਟੇ ਚਿੱਟੇ ਪਹਾੜ ਹੋਏ ਪਏ ਦੇਖੋ। ਅੱਜ ਸਵੇਰੇ ਬਰਫ਼ ਪਈ ਆ ਨਾ, ਉਹਦੇ ਕਰਕੇ ਆ। ਹੁਣ ਬਹਿ ਗਏ ਅਸੀਂ ਬੱਸ ਦੇ ਵਿੱਚ। ਜਿਹੜੀ ਬੱਸ ਸਾਨੂੰ ਲੈ ਕੇ ਆਈ ਸੀ ਉਹੀ ਆ। ਇੱਧਰਲੀ ਸਾਈਡ ਜ਼ਿਆਦਾ ਨਹੀਂ ਬੱਸਾਂ ਹੈਗੀਆਂ, ਇਹ ਸਹੂਲਤ ਬਹੁਤ ਘੱਟ ਵਾ ਇੱਧਰਲੀ ਸਾਈਡ। ਜਿਵੇਂ ਸਾਡੇ ਰੋਮਾ ਸਾਈਡ ਤਾਂ ਬਹੁਤ ਬੱਸਾਂ ਟ੍ਰੇਨਾਂ ਕਾਫੀ ਹੁੰਦੀਆਂ, ਇੱਧਰ ਕੋਈ ਕੋਈ ਟਾਈਮ ਆ ਬੱਸ। ਜੇ ਟ੍ਰੇਨ ਚੱਲ ਪਵੇ ਤਾਂ ਫਿਰ ਕੋਈ ਪ੍ਰੋਬਲਮ ਨਹੀਂ, ਫਿਰ ਤਾਂ ਡਾਇਰੈਕਟ ਰੋਮਾ ਤੱਕ ਜਾਂਦੀ ਆ ਟ੍ਰੇਨ। ਹਾਂਜੀ ਜੈਸਮੀਨ, ਕਿੱਦਾਂ ਨਾਨਕੇ ਰਹਿ ਕੇ ਵਧੀਆ ਲੱਗਾ? ਪੂਰਾ ਦਿਲ ਲੱਗ ਗਿਆ ਸੀ ਇਹਨਾਂ ਦਾ। ਹੁਣ ਇਹ ਆਪਦੇ ਦੂਸਰੇ ਮਾਮੇ ਕੋਲੇ ਚੱਲੇ ਆ, ਮੇਰੇ ਤਾਏ ਦੇ ਮੁੰਡੇ ਕੋਲੇ। ਪਰ ਉੱਦਾਂ ਤਾਂ ਉਹ ਕੰਮ 'ਤੇ ਚਲਿਆ ਗਿਆ ਹੁਣ, ਤੇ ਆਪਾਂ ਘਰੇ ਜੇ ਉਹ ਨਾ ਵੀ ਹੋਏ, ਜਿੱਥੇ ਉਹ ਕੰਮ ਕਰਦਾ ਵਾ ਪੀਸਰੀਏ 'ਤੇ, ਉੱਥੇ ਚੱਲ ਕੇ ਮਿਲਦੇ ਆ। ਨਾਲੇ ਉੱਥੇ ਚੱਲ ਕੇ ਪੀਸਾ ਵਗੈਰਾ ਖਾਵਾਂਗੇ। ਆਪਾਂ ਇੰਡੀਆ ਦੇ ਵਿੱਚ ਪੀਜ਼ਾ ਕਹਿ ਦਿੰਦੇ ਹਾਂ, ਇੱਥੇ ਪੀਸਾ ਕਹਿ ਦਿੰਦੇ ਆ। ਬੋਲਣ 'ਚ ਥੋੜ੍ਹਾ ਜਿਹਾ ਫਰਕ ਵਾ ਆ ਬੀ ਚੀ ਦਾ ਨਾ। ਪਹਾੜੀ ਦੇ ਉੱਪਰ ਘਰ ਵਾ ਸਾਰੇ, ਛੋਟੇ ਛੋਟੇ ਦਿੰਦੇ ਦੇਖੀ ਵੀਡੀਓ ਵਿੱਚ।
ਤੁਰਨ ਚ ਬਹੁਤ ਔਖਾ ਹੁੰਦਾ ਹੋਊਗਾ ਉੱਥੇ।
ਹਾਂ, ਕਿੰਨਾ ਔਖਾ ਇਹਨਾਂ ਨੂੰ।
ਇਹੀ ਤਾਂ ਨਹੀਂ ਜ਼ੇਰਨੀਆਂ ਇਹੀ ਹੋਗਾ।
ਸਾਰਾ ਸ਼ਹਿਰ ਹੈ ਜਿਹੜਾ ਪਹਾੜੀ ਦੇ ਉੱਪਰ ਵਾ। ਇਹ ਆ ਸਹੇਰਨੀਆਂ। ਨਾਈਟ ਦਾ ਵਿਊ ਜ਼ਿਆਦਾ ਵਧੀਆ ਵਾ ਕਿਉਂਕਿ ਹੁਣ ਲਾਈਟ ਆਨ ਹੋ ਗਈ ਨਾ। ਕਿੰਨਾ ਸੋਹਣਾ ਲੱਗਦਾ ਏ। ਥੋੜੇ ਕੁ ਟਾਈਮ ਬਾਅਦ ਇੱਕ ਸੁਰੰਗ ਜੀ ਆ ਜਾਂਦੀ ਆ। ਇੰਡੀਆ ਆਪਣੀ ਜਿਵੇਂ ਲੋਹੜੀ ਤੋਂ ਬਾਅਦ ਦਿਨ ਖੜਨੇ ਸ਼ੁਰੂ ਹੁੰਦੇ ਆ, ਪਰ Italy ਦੇ ਵਿੱਚ 22 ਦਸੰਬਰ, 25 ਦਸੰਬਰ ਤੋਂ ਬਾਅਦ ਥੋੜਾ ਜਿਹਾ ਦਿਨ ਖੜਨਾ ਸ਼ੁਰੂ ਹੋ ਜਾਂਦਾ ਏ। ਅੱਗੇ 4:30 ਵੱਜਦੇ ਨੂੰ, 5 ਵਜੇ ਨੂੰ ਹਨੇਰਾ ਬਹੁਤ ਹੋ ਜਾਂਦਾ ਸੀ। 5:30 ਹੋ ਗਏ ਆ, ਚਾਨਣ ਆ ਹਜੇ ਪੂਰਾ। ਪਹਾੜੀ ਕਿੰਨੀ ਸੋਹਣੀ ਲੱਗਦੀ ਆ ਨਾ। ਇੱਥੇ ਲੈਣ ਆਊਗਾ ਮਾਮੂ ਆਪਾਂ ਨੂੰ। ਸਤਿ ਸ਼੍ਰੀ ਅਕਾਲ ਵੀਰੇ। ਆ ਲਓ, ਚਲੋ ਵੀ ਬੈਠੋ ਪੁੱਤ। ਗੱਡੀ ਆ ਗਈ ਆਪਣੀ। ਚਲੋ ਜੀਸੂ ਹੀ ਆ। ਇੱਧਰ ਘਰ ਥੋੜੇ ਜਿਹੇ ਸੋਹਣੇ ਆ, ਉੱਧਰ ਥੋੜੇ ਪੁਰਾਣੇ ਘਰ ਸੀ। ਇੱਧਰਲੀ ਸਾਈਡ ਘਰਾਂ ਦੇ ਰੈਂਟ ਬਹੁਤ ਜ਼ਿਆਦਾ ਘੱਟ ਵਾ, 150, 200 ਤੱਕ ਘਰ ਮਿਲ ਜਾਂਦਾ, ਜੇ ਵੱਡਾ ਲੈਣਾ ਵੱਧ ਤੋਂ ਵੱਧ 300 ਐਰੋ ਆ। ਪਰ ਰੋਮਾ ਸਾਈਡ ਬਹੁਤ ਮਹਿੰਗੇ ਘਰ ਮਿਲਦੇ ਆ। ਇੰਨੀਆਂ ਪੌੜੀਆਂ, ਪੌੜੀਆਂ ਹੀ ਬਹੁਤ ਵਾ ਤਾਂ। ਕਿੰਨੇ ਪੁਰਾਣੇ ਦਰਵਾਜ਼ੇ ਲੱਗੇ, ਲੱਕੜ ਦੇ ਆ। ਚਲੋ ਜੀ। Buonasera. ਸਤਿ ਸ਼੍ਰੀ ਅਕਾਲ ਰਵੀ, ਕਿਵੇਂ ਆ?
ਵਧੀਆ ਵਧੀਆ, ਲਿਆ ਫੜਾ ਦੇ।
ਕੋਈ ਨਾ। ਸਿਰ। ਓਕੇ ਜੀ, ਇਸ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਆ ਐਂਡ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗੂਗਾ, ਜੋ ਵੀ ਪਿੱਛੇ ਲੁਕਿਆ ਹੋਇਆ ਹੈ ਨਾ। ਜੇਕਰ ਸਾਡਾ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਾਂਗੇ ਹੁਣ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ, ਅਰੀਵਦੇਰਚੀ। ਲੈ ਮੌਜ ਨਾਲ ਗੀਤ ਲਾ ਕੇ। ਆ ਮੇਰਾ ਵੀਰਾ ਪੀਜ਼ੇ ਬਣਾਉਂਦਾ ਏ, ਦੇਖਿਆ ਪੰਜਾਬੀਆਂ ਦੀ ਬੱਲੇ ਬੱਲੇ, ਹੈਨਾ। Italy ਦੇ ਵਿੱਚ ਜ਼ਿਆਦਾਤਰ ਘਰਾਂ ਦੇ ਵਿੱਚ ਵਾਈਟ ਕਲਰ ਕੀਤਾ ਹੁੰਦਾ, ਜਿਵੇਂ ਸਾਡੇ ਵੀ ਆ। ਪਹੁੰਚ ਗਏ ਆਪਾਂ ਘਰੇ, ਬਹੁਤ ਸੋਹਣਾ ਘਰ ਵਾ। ਇੱਧਰਲੀ ਸਾਈਡ ਕਿਚਨ ਵਾ।